ਸਤਿ ਜੀ ਤਾਉਣਾ ਆਇਆ i ਜੈ ਵੰਦੇ ਬੋਲੇ ਜੌਨਾਲ ਜਲੰਧਰ ਕੈਂਟ ਵਾਲਿਓ ਜਿੰਨੀ ਵਾਰ ਵੀ ਇਸ ਬਾਜ਼ਾਰ ਚ ਆਇਆ ਅਸੀਂ ਇਹਨੂੰ ਸ਼ੁਭ ਮੰਨਦੇ ਆ ਕਿ ਜਦੋਂ ਇਸ ਬਾਜ਼ਾਰ ਵਿੱਚ ਦੀ ਰੋਡ ਸ਼ੋ ਹੋ ਜੇ ਫਿਰ ਫਤਿਹ ਫਿਰ ਬਦਾਨ ਫਤਿਹ ਸੋ ਤੁਹਾਡਾ ਫੇਰ ਇੱਕ ਵਾਰੀ ਧੰਨਵਾਦ ਕਿ ਤੁਸੀਂ ਇਹਨਾ ਮਾਨ ਸਨਮਾਨ ਦੇ ਰਹੇ ਹੋ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਕੇ ਤੁਸੀਂ ਮੇਰਾ ਮਾਨ ਵਧਾਓ ਮੈਂ 1 ਸਾਲ ਪਹਿਲਾਂ ਵੀ ਆਇਆ ਸੀ ਪਰ ਮੈਨੂੰ ਕੀ ਪਤਾ ਸੀ ਬੰਦਾ ਹੈ ਨਿਕਲੂਗਾ ਹੁਣ ਜੇ ਕੋਈ ਦਿਲ ਦੀ ਤੱਕੇਰੀ ਬੁਝ ਨਹੀਂ ਸਕਦਾ ਜੇ ਕੋਈ ਐਹ ਜੀ ਮਸ਼ੀਨ ਆ ਜੇ ਜਿਹੜੀ ਇੱਥੇ ਲਾਏ ਤੇ ਦੱਸ ਦੇ ਬੰਦੇ ਦਿਲ ਚ ਬੇਈਮਾਨੀ ਕਿੰਨੀ ਕ ਹੈ ਸਭ ਤੋਂ ਪਹਿਲਾਂ ਮੈਂ ਖਰੀਦੂਗਾ ਉਹ ਮਸ਼ੀਨ ਹੁਣ ਪਹਿਲਾ ਵਾਲਾ ਬੰਦਾ ਆਇਆ ਤੁਹਾਡਾ ਪਿਆਰ ਤੁਹਾਡਾ ਸਤਿਕਾਰ ਇਹਨਾਂ ਦਿੱਤਾ ਉਹਨੂੰ ਵਿੱਚ ਹੀ ਧੋਖਾ ਦੇ ਕੇ ਛੱਡ ਕੇ ਹੁਣ ਕਹਿੰਦਾ ਮੈਨੂੰ ਇੱਧਰੋਂ ਪਾਸਪੋਰਟ ਐ ਥੋੜੀ ਹੁੰਦਾ ਯਾਰ ਸਾਈਕਲ ਤੇ ਵੀ ਸਟੈਂਡ ਹੁੰਦਾ ਕੋਈ ਸਟੈਂਡ ਹੋਵੇ ਬੰਦੇ ਦਾ ਇਨਕਲਾਬ ਜਿੰਦਾਬਾਦ ਸੋ ਵੀਰੋ ਸੋ ਤੁਹਾਡਾ ਪਿਆਰ ਸਤਿਕਾਰ ਜਿੰਨਾ ਮਿਲ ਰਿਹਾ ਹੈ ਇਹਦਾ ਦੁਨੀਆ ਦੀ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਸੋ ਇੱਕ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ ਇਹਦੇ ਜਲੰਧਰ ਦੇ ਵਿਕਾਸ ਵਾਸਤੇ ਇਸ ਤੋਂ ਪਹਿਲਾਂ ਵੀ ਇੱਥੇ 7 ਕਰੋੜ 65 ਲੱਖ ਰੁਪਈਆ ਸੜਕਾਂ ਤੇ ਸੀਵਰੇ ਮੈਂ ਤਾਂ ਕਹਿੰਦਾ ਯਾਰ ਆਪਾਂ ਸ਼ਹਿਰ ਜਿਹੜੇ ਨੇ ਉਹ ਸਾਰੇ ਸੀਵਰੇ ਸਟਕ ਹੋ ਗਏ ਇਹਨਾਂ ਨੂੰ ਨਵੇਂ ਬਣਾਉਣਾ ਪਊਗਾ ਸਾਰੇ ਸਿਸਟਮ ਨੂੰ ਇਨਫਰਾਸਟ੍ਰਕਚਰ ਨੂੰ ਨਵੇਂ ਬਣਾਉਣਾ ਪਊਗਾ ਪਾਰਕਿੰਗਾਂ ਬਣਾਉਣੀਆਂ ਪੈਣਗੀਆਂ ਆ ਬਜ਼ਾਰ ਚ ਕੋਈ ਗੱਡੀ ਆ ਜੇ ਪਾਰਕਿੰਗ ਕਿੱਥੇ ਹੋਊਗੀ ਪਾਰਕਿੰਗ ਪ੍ਰੋਪਰ ਬਣਾਓ ਇੱਕ 3rd ਫਲੋਰ 4th ਫਲੋਰ 5th ਫਲੋਰ ਪਾਰਕਿੰਗ ਹੋਵੇ ਉੱਥੋਂ ਖੜਾ ਕੇ ਬੰਦੇ ਆਉਣ ਪਾਰਕਿੰਗ ਤੋਂ ਸਿੱਧਾ ਦੁਕਾਨਾਂ ਨੂੰ ਰਸਤਾ ਹੋਵੇ ਸੋ ਬਹੁਤ ਸਾਰਾ ਵਿਜ਼ਨ ਹੈ ਬਸ ਤੁਸੀਂ ਇੱਕ ਤਰੀਕ ਨੂੰ ਮੈਨੂੰ ਵੇਲਾ ਕਰ ਦਿਓ ਕਿਉਂਕਿ ਆ ਵਿਰੋਧੀ ਪਾਰਟੀਆਂ ਵਾਲੇ ਵੇਲੇ ਹੋ ਜਾਣੇ ਆ ਫਿਰ ਆਪਾਂ ਕੰਮ ਕਰਨ ਤੇ ਆ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਮੈਨੂੰ ਜਿਸ ਜੋਸ਼ ਨਾਲ ਤੁਸੀਂ ਕਹਿ ਰਹੇ ਹੋ ਜਿਸ ਜੋਸ਼ ਨਾਲ ਤੁਸੀਂ ਕਹਿ ਰਹੇ ਹੋ ਮੈਨੂੰ ਪੱਕਾ ਯਕੀਨ ਹੈ ਕਿ ਤੁਸੀਂ ਪੈਰਾ ਠੋਕ ਹੀ ਦਿਓਗੇ OK OK लव यू टू लव यू थ्री ਪਵਨਦੀਨ ਸਤਕਾਰਯੋਗ ਜਿੰਦਾਬਾਦ ਜਿੰਦਾਬਾਦ ਬਹੁਤ ਹੀ ਸਤਕਾਰਯੋਗ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਬਨ ਪਿਆਰੇ ਕ੍ਰਿਸ਼ਮਾਈ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਦਾ ਜਲੰਧਰ ਸ਼ੌਣੀ ਪੰਚਨ ਤੇ ਆਪ ਸਭ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਵਾਗਤ ਕਰਦਾ ਸਾਡੀ ਭੈਣ ਰਾਜਵਿੰਦਰ ਕੌਰ ਜੀ ਹਲਕਾ ਇੰਚਾਰਜ ਉਹ ਮਾਨਯੋਗ ਸੀਐਮ ਸਾਹਿਬ ਦਾ ਮਾਨ ਸਤਕਾਰ ਕਰ ਰਹਾ ਸਤਕਾਰਯੋਗ ਜਲੰਧਰ ਕੈਂਟ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹ ਇੱਕ ਇੱਕ ਵੋਟ 1 ਜੂਨ ਨੂੰ ਆਮ ਆਦਮੀ ਪਾਰਟੀ ਦੇ ਚੌੜ ਨਿਸ਼ਾਨ ਝਾੜੂ ਤੇ ਪਾਉਣ ਮੈਂ ਹਮੇਸ਼ਾ ਤੁਹਾਡੀ ਸੇਵਾ ਮਿਹਨਤ ਤੇ ਇਮਾਨਦਾਰੀ ਨਾਲ ਕਰੂੰਗਾ ਤੁਸੀਂ ਮਾਨ ਸਾਹਿਬ ਨੂੰ ਤਾਕਤਵਰ ਬਣਾ ਕੇ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਉਣੀਆਂ ਤੇ ਜਲੰਧਰ ਦੀ ਸੀਟ ਜਿਹੜੀ ਹੈ ਉਹ ਤੁਸੀਂ ਤੁਹਾਡਾ ਦਾਸ ਚੌਣ ਨਿਸ਼ਾਨ ਝਾੜੂ ਤੇ ਚੌਣ ਲੜ ਰਿਹਾ ਭਗਵੰਤ ਸਾਹਿਬ ਭਗਵੰਤ ਮਾਨ ਸਾਹਿਬ ਦੇ ਹੁਕਮ ਦੇ ਨਾਲ ਤੁਸੀਂ ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਤੇ ਕਿਹਨੂੰ ਪਾਉਣੀ ਆ ਮੈਂ ਤੁਹਾਡਾ ਹਮੇਸ਼ਾ ਰੈਣੀ ਰਹਿਵਾਂਗਾ ਤੁਹਾਡੀ ਸੇਵਾ ਕਰਦਾ ਰਹਾਂਗਾ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਬੋਲੇ ਇਸ ਸੋਨਹਰ ਬਹੁਤ ਬਹੁਤ ਵਧੀਆ ਪੋਜ਼ਿਟਿਵ ਗੱਲ ਲਿਖੀ ਹੈ ਜਿਹੜੀ ਰੂਰਲ ਰੂਬਲਸ ਰੂਬਲ ਸੰਦੂ ਜਿਹੜੇ ਯੂਥ ਦੇ ਪ੍ਰਧਾਨ ਨੇ ਕਿ ਵਧੀਆ ਲੰਘੇ 2 ਸਾਲ ਲੱਗੇ ਰਹੋ ਭਗਵੰਤ ਮਾਨ ਹਜੇ 2 ਸਾਲ ਨਹੀਂ ਇਹ ਵਧੀਆ ਦਾ ਟਾਈਮ ਆ ਗਿਆ ਹੁਣ ਆਪਣਾ ਟਾਈਮ ਆ ਗਿਆ ਹੁਣ ਵਧੀਆ ਹੀ ਰਹਿਣਗੇ ਇਹ ਚੱਲੂਗਾ ਦਹੀਂ ਨੌਕਰੀਆਂ ਮਿਲਣਗੀਆਂ ਬਿਜਲੀ ਫ੍ਰੀ ਹੋਊਗੀ ਵਪਾਰ ਵਧਣਗੇ ਦੁਕਾਨਦਾਰੀਆਂ ਉੱਪਰ ਜਾਣਗੀਆਂ ਘਰਾਂ 'ਚ ਤਰੱਕੀਆਂ ਆਉਣਗੀਆਂ ਨਾ ਮੈਂ ਕਿਸੇ ਬੱਸਾਂ 'ਚ ਸਭ ਹੋਣਾ ਨਾ ਮਾਰੇ ਤੇ ਦੀਆਂ ਖੱਡਾਂ 'ਚ ਸਭ ਹੋਣਾ ਨਾ ਮੈਂ ਟਾਬਿਆਂ 'ਚ ਸਭ ਹੋਣਾ ਹਿੱਸਾ ਪਾਉਣਾ ਤਾਂ ਪੰਜਾਬੀਆਂ ਦੇ ਦੁੱਖਾ ਸੁੱਖਾ ਜਿੱਸਾ ਪਾਉਣਾ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਹੁਣ ਮੈਂ ਅੱਗੇ ਆਦਮਪੁਰ ਜਾਣਾ ਕਿਉਂਕਿ ਪਰਮਿਸ਼ਨ ਸਾਡੇ ਕੋਲੇ ਸਾਡੇ 8:30 ਵਜੇ ਤੱਕ ਦੀ ਹੈ ਕਲੈਕਸ਼ਨ ਕਮਿਸ਼ਨ ਦੀ ਇਸ ਕਰਕੇ ਮੈਨੂੰ ਇੰਨੀ ਹਾਜ਼ਰੀ ਕਬੂਲ ਕਰੇ ਪਰ ਹਾਂ ਇੱਕ ਗੱਲ ਕਹਿਣਾ ਕਿ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद